ਸਾਧ ਸੰਗਤ ਜੀ, ਜਿੰਨਾ ਵੀ ਇਹ ਬਾਰਡਰ ਦਾ ਏਰੀਆ ਨਾ, ਮਹਾਂਪੁਰਖ Damdami Taksal ਦੇ 13ਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਆਪਣੇ ਮੁਖਾਰਬਿੰਦ ਤੋਂ ਕਿਹਾ ਕਰਦੇ, ਕਹਿੰਦੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਖੇਮਕਰਨ ਦੀ ਜਿੰਨੀ ਬਾਰਡਰ ਦੀ ਪੱਟੀ ਹੈ, ਪਹਿਲਾਂ ਤਾਂ ਇਸ ਪੱਟੀ ਦੇ ਵਿੱਚ, ਇਸ ਧਰਤੀ ਦੇ ਉੱਤੇ ਗੁਰੂ ਸਾਹਿਬਾਨਾਂ ਦੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਪਏ ਹੈ। ਫਿਰ ਇਸ ਧਰਤੀ ਦੇ ਕਦਮ ਕਦਮ, ਚੱਪੇ ਚੱਪੇ 'ਚ ਸ਼ਹੀਦ ਪੈਦਾ ਹੋਏ। ਬਹੁਤ ਸੋਹਣਾ ਇਤਿਹਾਸ ਮਹਾਂਪੁਰਖ ਸੁਣਾਉਂਦੇ, ਕਹਿੰਦੇ ਜਦੋਂ ਸਾਡੇ ਸੱਜੇ ਪਾਸੇ ਹੱਥ ਇਸ ਪਾਸੇ ਜਾਂਦਾ ਤਾਂ ਖੇਮਕਰਨ ਦੇ ਨੇੜੇ ਹੀ Damdami Taksal ਦੇ ਦੂਸਰੇ ਮੁਖੀ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਨਗਰ ਲੀਲ ਕਲਾਂ ਆ ਜਾਂਦਾ ਹੈ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਗਰ ਆ ਜਾਂਦੇ ਹੈ। ਔਰ ਅੱਗੇ ਚੱਲ ਕੇ ਅਮਰ ਸ਼ਹੀਦ ਬਾਬਾ ਤਾਰਾ ਸਿੰਘ ਜੀ ਬਾਂ, ਔਰ ਜਿਸ ਨਗਰ ਵਿੱਚ ਬੈਠੇ ਹਾਂ, ਇਹ ਨਗਰ ਭੁੱਸੇ ਨਗਰ ਦੇ ਸ਼ਹੀਦ ਬਾਬਾ ਬਘੇਲ ਸਿੰਘ ਜੀ, ਬਾਬਾ ਅਮਰ ਸਿੰਘ ਜੀ, ਔਰ ਇਸੇ ਧਰਤੀ ਦੇ ਉੱਤੇ ਇੱਥੋਂ 30 ਕੁ ਕਿਲੋਮੀਟਰ ਤੇ ਅਮਰ ਸ਼ਹੀਦ Damdami Taksal ਦੇ ਪਹਿਲੇ ਮੁਖੀ ਮਹਾਂਪੁਰਖ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਪਹੂਵਿੰਡ ਇੱਥੋਂ ਨੇੜੇ ਹੀ ਹੈ। ਇਹ ਸਾਰੀ ਧਰਤੀ ਦਾ ਜੇ ਆਪਾਂ ਮੁਲਾਂਕਣ ਕਰੀਏ ਤਾਂ ਚੱਪੇ ਚੱਪੇ ਤੇ ਸ਼ਹੀਦਾਂ ਦੇ ਨਗਰ, ਸ਼ਹੀਦਾਂ ਦੇ ਸ਼ਹੀਦੀ ਅਸਥਾਨ, ਉਹਨਾਂ ਦੇ ਪਵਿੱਤਰ ਖੂਨ ਦੀ ਰਤ ਨਾਲ ਪਵਿੱਤਰ ਹੋਈ ਸਰਜ਼ਮੀਂ ਹੈ, ਇਹ ਧਰਤੀ ਹੈ। ਐਡਾ ਵੱਡਾ ਵਿਰਸਾ, ਐਡਾ ਵੱਡਾ ਇਤਿਹਾਸ ਔਰ ਐਡਾ ਵੱਡਾ ਮਾਣ ਤੁਹਾਨੂੰ ਇਸ ਸੰਸਾਰ ਦੇ ਵਿੱਚ ਪ੍ਰਾਪਤ ਹੈ। ਇਹੋ ਜਿਹੀਆਂ ਧਰਤੀਆਂ, ਇਹੋ ਜਿਹੇ ਵਾਤਾਵਰਣ ਸ਼ਹੀਦਾਂ ਦੀ ਆਤਮਾ ਦੇ ਵਿੱਚ, ਕਿਉਂਕਿ ਉਹਨਾਂ ਸ਼ਹੀਦਾਂ ਨੇ ਇੱਥੇ ਰਹਿ ਕੇ ਨਾਮ ਵੀ ਜਪਿਆ। ਬਾਬਾ ਬਘੇਲ ਸਿੰਘ ਜੀ, ਬਾਬਾ ਅਮਰ ਸਿੰਘ ਜੀ ਆਪਣੇ ਨਗਰ ਦੇ ਬਾਹਰ ਬਾਹਰ ਲੰਮਾ ਸਮਾਂ ਪਰਮੇਸ਼ਰ ਦੇ ਨਾਮ ਦਾ ਭਜਨ ਕਰਦੇ ਰਹੇ, ਗੁਰਬਾਣੀ ਦਾ ਅਭਿਆਸ ਕਰਦੇ ਰਹੇ। ਬਿਰਧ ਅਵਸਥਾ ਹੋਣ ਤੱਕ ਉਹਨਾਂ ਨੇ ਨਾਮ ਹੀ ਜਪਿਆ। ਔਰ ਇਹ ਲਗਭਗ ਬਹੁਤੇ ਸਿੰਘ ਅਮਰ ਸ਼ਹੀਦ ਧੰਨ ਭਾਈ ਮਨੀ ਸਿੰਘ ਜੀ ਦੇ ਜਥੇ ਦੇ ਸਿੰਘ ਸਨ। ਉਹਨਾਂ ਦੇ ਜਥੇ ਵਿੱਚੋਂ ਅੱਗੇ ਤੋਂ ਅੱਗੇ ਇਹਨਾਂ ਸਿੰਘਾਂ ਨੇ ਗੁਰਬਾਣੀ ਦੀ ਸ਼ੁੱਧ ਸੰਥਿਆ ਪ੍ਰਾਪਤ ਕੀਤੀ। ਸੋ ਇਹ ਧਰਤੀ ਸ਼ਹੀਦ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਕਿੰਨਾ ਕੁ ਮੈਂ ਜ਼ਿਕਰ ਕਰਾਂ, ਇਹ ਪੁਰਾਤਨ ਸ਼ਹੀਦਾਂ ਦੇ ਚਰਨ ਛੋਹ ਨੂੰ ਪ੍ਰਾਪਤ ਪਵਿੱਤਰ ਭੂਮੀ ਹੈ ਇਹ ਸਾਰਾ ਇਲਾਕਾ। ਇਹ ਸ਼ਹੀਦਾਂ ਦੀ ਮਾਤ ਭੂਮੀ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਭੂਮੀ।